और आप क्या अच्छे अभी تعالى नहीं तीन चार नहीं एक ਕੋ ਜਿਆ ਨਹੀਂ ਕਰਦਾ ਨਹੀਂ ਕਰਦਾ ਜਿਸ ਤਰ੍ਹਾਂ ਹੁਣ ਆਵਾਜਾਗਾ ਠੀਕ ਝਾਂਕੀ ਤੇ ਜਗਾ ਹੁਣ ਆ ਵੀ ਇਨਫਰੋਸਮੈਂਟ ਹੈ ਕਮਰਾ ਵਿੱਚ ਇਹ ਜਗਾ ਜਿਹੜੀ ਨੇ ਆਪਣੀ ਜਿੰਨੇ ਵੀ ਲੀਫ ਦਿੱਤੀ ਜਾ ਰਹੀ ਹੈ ਉਹ ਦਿੱਕ ਕਿੰਨਾ ਪਿੰਡੋਲੀ ਵੈਸੇ ਸ਼ੁਰੂਆਤ ਵਿੱਚ ਨੇ ਸਿਆਰ ਕਰਤੀ ਸਟੈਕ ਦਾ ਤਾਂ ਇਹ ਬੰਦਾ ਤੇ ਹੀ ਹੋ ਕੰਦਾ ਤੇ ਬੌਂਡਰੀ ਵਾਸਤੇ ਗੇਟ ਦਾ ਚੌਥਾ ਚੀਜ਼ਾਂ ਦਾ ਬੌਂਡਰੀ ਵਾਲਾ ਲਾ ਕੇ ਗੇਟ ਦਾ ਛੱਪੜ ਦੀ ਸਫਾਈ ਕਰ ਚੀਦਾ ਮਿੱਟੀ ਪਾ ਕੇ ਪਾਰਕਿੰਗ ਬਣਾਉਂਦਾ

ਆਵਲੀ ਤੇ ਹਾਂ ਸਰਨਾਲਾ ਜਾ ਰਹੇ ਹਾਂ ਅਬ ਗੇਮਪ੍ਰੋਚ ਮੇਂ ਸ਼ੌਂਖਾ ਅਬੀ ਹਾਂ ਨਾ ਕੋਈ ਮਾਹਵਤ ਕਿਹਨਾਂ ਮਤਲਬ ਆ ਰਿਹਾ ਹੈ ਅੱਛਾ ਈਵਲ ਆਹ ਦੇਖੋ ਜੀ ਅੱਜ ਕਾਦੀਆਂ ਵਿਜਿਟ ਕਰਨ ਦਾ ਕਮੇਟੀ ਜਿਵੇਂ ਗਿਆ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀਗਾ ਲੋਕਾਂ ਦੀ ਆਪਣੇ ਕਾਫੀ ਗੇੜ ਤੋਂ ਆਪਣੇ ਉਹ ਆ ਰਹੇ ਸੀਗੇ ਸਾਨੂੰ ਕਿ ਸਾਡਾ ਸੀਵਰੇਸ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸੀਵਰੇਸ ਸਾਫੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸ਼ਕਸ਼ੇ ਮਸ਼ੀਨ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਸੀਵਰੇ ਵਿੱਚ ਕਈਆਂ ਨੇ ਕਾਫੀ ਕੁਝ ਨਕੀ ਜੇ ਕਹਾਂਗੇ ਕਿ ਭਾਂਡੇ ਹੋ ਗਏ ਇੱਟਾਂ ਹੋ ਗਈਆਂ ਲਿਫਾਫੇ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕੱਲੇ ਆ ਰਿਹਾ ਕਿ ਪਿੱਛੇ ਤੁਸੀਂ ਦੇਖਿਆ ਚੱਪੜ ਦੀ ਜਗ੍ਹਾ ਉਸ ਸਬੰਧੀ ਮੈਂ ਦੱਸਣਾ ਚਾਹਵਾਗਾ ਜਿਾਕੀ ਅੱਜ ਮੈਂ ਵਿజిਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾਫ਼ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜੜਾ ਆ ਛੱਪੜ ਦੀ ਉਹ ਜਿਹੜੀ ਆ ਬਨਾवट ਉਹ ਕਰਾਂਗੇ ਪੂਰੇ ਨਾਰੀ ਤੁਸੀਂ ਵੇਖਿਆ ਕਿ ਘਰ ਬਣਿਆ ਹੋਇਆ ਸੀ ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਨਿਕਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗ ਕਪੜੇ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆਣੀ ਜਾ ਸਕਦਾ ਤੇ ਉਹ ਵੀ ਅਸੀਂ ਕਹਿ ਦਿੱਤਾ ਤੀਸਰਾ ਪੁਆਇੰਟ ਸੀਗਾ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇੰਪਰੂਵਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਵੇਖਿਆ ਸਾਰਾ ਜਿਹਦੇ ਤੇ ਅਸੀਂ ਇਹ ਕੰਡਾ ਵਾਲਿਆਂ ਨੂੰ ਹਦਾਇਤ ਕਰ ਦਿੱਤੀ ਹੈ ਨੋਟਿਸ ਕੱਢ ਦਿੱਤੇ ਹੈ ਕਿ ਆਪਣੇ ਜਿਹੜੇ ਐ ਕਬਜ਼ੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਐ ਫੋਰਸਫੁਲੀ ਫੁਲਸ ਪ੍ਰੋਟੈਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਹੈ ਇਹ ਹੁਣ ਐਸਟੀਪੀ ਵੀ ਕਾੜੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕਦੀ ਹੈ ਬਸ ਇਹੀ ਮੈਂ ਤੁਹਾਡੇ ਮਾధ్యਮ ਰਾਹੀਂ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮਕੀ ਲੱਗੇ ਹੋયા ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾੜੀਆਂ ਦੇ ਜਿਹੜੇ ਸਿੜੀ ਤੇ ਦਿੱਤੀ ਜਾਵੇ ਬਲਕਿ ਕੁਝ ਸਾਡੇ ਵੀ ਜ਼ਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਉਹ ਜਿਹੜੇ ਸਾਡੇ कूड़े ਵਾਲੇ ਘਰਾਂ 'ਚ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਫਾਫਿਆਂ 'ਚ ਬੰਦ ਕਰਕੇ ਦਿੰਦੇ ਨੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਫਾਫਿਆਂ ਦੀ ਤੁਸੀਂ ਆ ਵਰਤੋ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਆ ਉਹ ਦਿੱਤਾ ਜਾਵੇ ਦੁਕਾਨਦਾਰਾਂ ਦੇ ਅੱਗੇ ਰੈਗੂਲਰਲੀ ਚਲਾਨ ਕਰ ਰਹੇ ਆਂ ਬਟ ਹੁਣ ਇਹ ਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦਾ ਘਰ ਦਾ ਉਹ ਬੰਦ ਕਰਕੇ ਨਾ ਧਾਉ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਦਸਤਵੀਨ ਚ ਪਾਓ ਅਸੀਂ ਜਿਹੜੇ ਸੈਗਰੀਗੇਟਰੀ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬਟ ਇਹ ਹੈ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੋਖਾ ਹੋ ਜਾਂਦਾ ਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ ਮੈਂ ਕਵਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ ਤੇ ਹੁਣ ਜਦੋਂ ਬਰਸਾਤਾਂ ਆ ਗਈਆਂ ਸੱਪ ਸਪੋਲੀਆ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ ਮੁਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ ਦੁਆਲੇ ਅੱਧੀ ਸਫਾਈ ਰੱਖੀਏ ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜ਼ੀ ਨਾਲ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਉਹ ਤੁਸੀਂ ਬੇਖੇ ਮਦੂਦਾ ਛੱਪੜਾ ਅਸੀਂ ਛੱਪੜੇ ਹੀ ਬਰਕਰਾਰ ਰੱਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਹੀ ਕਰਦੇਗੇ ਇਹ ਚ ਉਹਨਾਂ ਨਹੀਂ ਪੱਥਰ ਰੱਖਿਆ ਉਹੀ ਬੈਕ ਡਿਸਕਸ਼ਨ ਕਰ ਲਾਂਗੇ ਉਹਨਾਂ ਨੂੰ ਬੁਲਾ ਕੇ ਜਿਹੜੇ ਆ ਉਰੇ ਤੋਂ ਉਪਰ ਜੋ ਵੀ ਅਗਲੀ ਕਾਰਵਾਈ ਆ ਉੱਪਰ ਸਰਵੇ ਰਿਪੋਰਟ ਸਾਡੇ ਕੋਲ ਆ ਗਈ ਜੀ ਜਿਹੜਾ ਸਰਵੇ ਹੋਇਆ ਹੈ ਛੱਪੜਾ ਨਵਾਂ ਹਾਂਜੀ ਦੇਖੋ ਪਿੰਡਾਂ ਦੇ ਤੇ ਦੇਖੋ ਬੀਗ ਏਡੀਸੀ ਡੀ ਰੂਲ ਡਿਵੈਲਪਮੈਂਟ ਵਾਲੇ ਦੇਖਦੇ ਨੇ ਉਹ ਰੈਗੂਲਰਲੀ डीसी ਸਾਹਿਬ ਵੱਲੋਂ ਵੀ ਮੀਟਿੰਗ ਲਈ ਜਾਂਦੀ ਹੈ ਕਿ ਛੱਪੜਾ ਦੀ ਜੋ ਸਰਕਾਰ ਵੱਲੋਂ ਮੁਹਿੰਮ ਚੱਲੀ ਦੀ ਹੈ ਇਨਕ੍ਰੋਚਮੈਂਟਾਂ ਦੇ ਰਿਮੂਵ ਕਰਾਣੀਆਂ ਆ ਔਰ ਇਹ ਆਲੇ ਦੁਆਲੇ ਪੱਕਾ ਕਰਾਣਾ ਉਹਨੂੰ ਡੂੰਗਾ ਕਰਨਾ ਜੜੀ ਬੂਟੀ ਕਢਣੀ ਉਹ ਸਾਰੇ ਕੰਮ ਜਿਹੜਾ ਰੈਗੂਲਰਲੀ ਚੱਲਦੇ ਆ ਇਨਕ੍ਰੋਚਮੈਂਟ ਦੀ ਜਿਹੜੀ ਗੱਲ ਆ ਸਾਨੂੰ ਜਿਹੜੇ ਰੂਲਸ ਦੇ ਮੁਤਾਬਕ ਜੋ ਨੋਟਿਸ ਕੱਢਨੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਵਾਰੀ ਸੈਲਫ ਡਿਮੋਲਿਸ਼ ਦਾ ਜਿਹੜਾ ਅਸੀਂ ਆਰਡਰ ਦੇਣਾ ਉਹ ਅਸੀਂ ਕਰ ਰਹੇ ਆ ਇਟ ਵਿਲ ਟੇਕ ਅ ਫਿਊ ਮੋਰ ਡੇਸ ਬਟ ਇਹ ਕੀ ਕੁਝ ਦੇਣਾ ਚਾਹੀਏ ਇਸ ਤੇ ਕਰਾਂਗੇ